Hello friends, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਇੱਕ ਤਾਂ ਜਿਹੜਾ ਗਲਾ ਕਈ ਵਾਰ ਪਿੱਛੇ ਨੂੰ ਜਾਣ ਲੱਗ ਪੈਂਦਾ, ਉਹਦਾ ਕੀ ਸੋਲੂਸ਼ਨ ਆ, ਤੇ ਇੱਕ ਆਪਾਂ 19 ਬ੍ਰੈਸਟ ਦੀਆਂ ਕਾਟਾਂ ਕਿੰਨੇ ਤੇ ਕਿਵੇਂ ਪੈਂਦੀਆਂ, ਸਾਰੀਆਂ ਤੁਹਾਨੂੰ ਦੱਸਦੀ ਹਾਂ ਇਸ ਵੀਡੀਓ 'ਚ। ਵੀਡੀਓ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਤਾਂ ਜਿਹੜੀ ਗਲੇ ਨੂੰ ਪਿੱਛੇ ਜਾਣ ਦੀ ਸਮੱਸਿਆ, ਉਹਦੇ ਵਾਸਤੇ ਤੁਸੀਂ ਜਿਹੜਾ ਹੈਗਾ ਫਰੰਟ ਬੈਕ ਨਾਲੋਂ ਅੱਧਾ ਇੰਚ ਘੱਟ ਰੱਖਣਾ। ਅੱਧਾ ਇੰਚ ਜਿਹੜਾ ਬੈਕ ਆ ਉਹ ਤੁਸੀਂ ਫਰੰਟ ਨਾਲੋਂ ਜ਼ਿਆਦਾ ਰੱਖਣਾ, ਤੇ ਇਸ ਤਰੀਕੇ ਨਾਲ ਜੇ ਤੁਸੀਂ ਰੱਖੋਗੇ ਦੋਨੋਂ ਪੱਲੇ ਤਾਂ ਤੁਹਾਡਾ ਜਿਹੜਾ ਗਲਾ ਪਿੱਛੇ ਨੂੰ ਨਹੀਂ ਜਾਊਗਾ। ਹੁਣ ਤੁਸੀਂ ਅੱਗੇ ਜਿਹੜੀਆਂ 19 ਬ੍ਰੈਸਟ ਨਾਲ ਕਾਟਾਂ ਕਿੰਨੀਆਂ, ਆਰਮ ਹੋਲ ਕਿੰਨਾ ਬਣਨਾ, ਤੀਰਾ ਕਿੰਨਾ ਬਣਨਾ। ਸਭ ਤੋਂ ਪਹਿਲਾਂ ਤਾਂ ਇਹਦੇ 'ਚ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਇਹਦੇ 'ਚ ਜਿਹੜਾ ਬੈਕ ਨੈਕ ਆ ਉਹ 7 ਇੰਚ ਆ, ਤਾਂ ਇਸ ਕਰਕੇ ਆਪਾਂ ਤੀਰਾ 6 ਇੰਚ ਲਵਾਂਗੇ, ਤੇ ਜਿਹੜਾ ਆਰਮ ਹੋਲ ਆ ਉਹ ਆਪਾਂ 6.5 ਲਵਾਂਗੇ। ਬਾਕੀ ਪਲੇਟਸ ਦੇ ਉਸੇ ਤਰ੍ਹਾਂ ਨਿਸ਼ਾਨ, ਕਮਰ ਦਾ ਨਿਸ਼ਾਨ 14.5 ਤੇ, ਹਿੱਪ ਆਪਾਂ ਜਿਵੇਂ ਵੀ ਹੈਗਾ ਕਸਟਮਰ ਉਹਦੀ ਲੈਂਥ ਦੇ ਅਕੋਰਡਿੰਗ ਹੁੰਦੀ ਹੈ, ਵੱਧ ਘੱਟ ਹੋ ਜਾਂਦੀ, 21 ਵੀ ਰੱਖ ਸਕਦੇ ਹਾਂ, 22 ਵੀ, 23 ਵੀ। ਇਹ ਕਸਟਮਰ ਦੀ ਹਾਈਟ ਲੰਬੀ ਹੈ ਤਾਂ ਆਪਾਂ 23 ਇੰਚ ਤੇ ਲਾਵਾਂਗੇ। ਅੱਗੇ ਆਪਣੀਆਂ ਜਿਹੜਾ ਹੈਗਾ ਉਹੀ ਬੈਕ ਦੀ ਕਾਟ 1.5 ਇੰਚ, ਫਰੰਟ ਤੇ ਤੁਸੀਂ ਅੱਧਾ ਇੰਚ ਇੱਥੇ ਆਪਾਂ 6 ਰੱਖਿਆ ਤਾਂ ਤੁਸੀਂ ਇੱਥੋਂ 5.75, ਜ਼ਿਆਦਾ ਕਾਟ ਨਹੀਂ ਪਾਉਣੀ ਫਰੰਟ ਦੀ ਕਿਉਂਕਿ ਆਪਾਂ ਤੀਰਾ ਜ਼ਿਆਦਾ ਵੱਡਾ ਨਹੀਂ ਰੱਖਦੇ। ਇਹ ਬੈਕ ਦੀ ਕਾਟ, ਫਰੰਟ ਦੀ ਕਾਟ, ਤੀਰਾ 6, ਇੱਥੋਂ ਜਿਹੜੀ ਕਾਟ ਪਾਉਣੀ ਆਪਾਂ 5.75 ਤੇ। ਤੇ ਇਹ ਆਪਣਾ ਹੋ ਗਿਆ ਆਰਮ ਹੋਲ, ਇੱਥੋਂ ਤੁਸੀਂ 1.5 ਇੰਚ ਲੈਣਾ, ਤੇ ਇਹ ਬੈਕ ਕਾਟ, ਇਹ ਫਰੰਟ ਕਾਟ, ਇਹ ਆਪਣੀ ਕਮਰ ਦਾ ਨਿਸ਼ਾਨ। ਹੁਣ ਪਲੇਟਸ ਦੇ ਨਿਸ਼ਾਨ ਆਪਾਂ ਲਾਵਾਂਗੇ 11.5 ਤੇ, ਤੇ ਜਿਹੜੀ ਪਲੇਟਸ ਦੀ ਚੌੜਾਈ ਹੈ ਉਹ ਤੁਸੀਂ 3.5 ਤੇ ਲਗਾਵਾਂਗੇ। 7 ਇੰਚ ਪਲੇਟ, 3.5 ਇੰਚ ਉਹਨਾਂ ਦੀ ਚੌੜਾਈ। ਇਸ ਤਰ੍ਹਾਂ ਆਪਣੀਆਂ ਜਿਹੜੀਆਂ ਹੋ ਗਈਆਂ ਪਲੇਟਸ ਹੋ ਗਈਆਂ। ਇੱਥੋਂ ਆਪਾਂ ਲਵਾਂਗੇ 2 ਇੰਚ, ਇੱਧਰੋਂ ਵੀ ਆਪਾਂ ਲਵਾਂਗੇ 2 ਇੰਚ। ਜਿਹੜੀ ਛੋਟੀ ਪਲੇਟ ਆਰਮ ਹੋਲ ਵਾਲੀ ਉਹ ਤੁਸੀਂ ਇਹਦੇ ਸੈਂਟਰ ਚੋਂ ਲੈਣੀ ਆ, ਤੇ ਇਹ ਵਾਲੀ ਆਪਾਂ ਕਮਰ ਦੇ ਨਿਸ਼ਾਨ ਨਾਲ ਮਿਲਾ ਦੇਣੀ ਆ। ਇਹ ਹੋ ਗਿਆ ਆਪਣੇ ਪਲੇਟਸ ਦੇ ਨਿਸ਼ਾਨ। ਇਸ ਤਰ੍ਹਾਂ ਜਿਹੜੀਆਂ ਸਾਰੀਆਂ 19 ਬ੍ਰੈਸਟ ਦੇ ਅਕੋਰਡਿੰਗ ਤੁਸੀਂ ਇਹਨਾਂ ਤੀਰਾ ਇਹ ਸਾਰਾ ਰੱਖ ਸਕਦੇ ਹੋ। ਤੇ ਜਿਹੜਾ ਬੈਕ ਗਲਾ ਪਿੱਛੇ ਨੂੰ ਜਾਂਦਾ ਉਹਦਾ ਸੋਲੂਸ਼ਨ ਇਹ ਹੈ, ਜਦੋਂ ਵੀ ਤੁਸੀਂ ਕੋਈ ਵੀ ਮਤਲਬ ਕਟਿੰਗ ਕਰਦੇ ਹੋ ਸ਼ਰਟ ਦੀ, ਤਾਂ ਤੁਸੀਂ ਜਿਹੜਾ ਬੈਕ ਆ ਉਹ ਅੱਧਾ ਇੰਚ ਫਰੰਟ ਨਾਲੋਂ ਜ਼ਿਆਦਾ ਰੱਖਣਾ। ਇਸ ਤਰ੍ਹਾਂ ਜਿਹੜਾ ਗਲੇ ਦਾ ਸੋਲੂਸ਼ਨ ਹੁੰਦਾ, ਗਲਾ ਪਿੱਛੇ ਨੂੰ ਨਹੀਂ ਜਾਂਦਾ। ਇਸ ਤਰੀਕੇ ਨਾਲ ਤੁਸੀਂ 19 ਬ੍ਰੈਸਟ ਦੇ ਅਕੋਰਡਿੰਗ ਸਾਰੀਆਂ ਕਾਟਾਂ ਪਾ ਸਕਦੇ ਹੋ ਜੇ ਤੁਹਾਡੀ 19 ਬ੍ਰੈਸਟ ਆ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨੀ ਨਾ ਭੁੱਲਣਾ ਤੇ ਚੈਨਲ ਮੇਰੇ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਜਿਹੜਾ ਬੈਲ ਆਈਕਨ ਆ ਉਹਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਿਹੜੀਆਂ ਮੇਰੀਆਂ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thanks for watching.